ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Doctor Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡੇ ਦੇ ਬਿਲਕੁਲ ਪਿਛਲੇ ਪਾਸੇ ਦਰਦ ਹੋ ਰਿਹਾ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਪੱਚੀ ਪਰਸੈਂਟ ਆਪਣੀ ਯੰਗ ਪਾਪੂਲੇਸ਼ਨ ਆ ਨਾ ਜਿਹੜੀ, ਉਹਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਹ ਬਹੁਤ ਜ਼ਿਆਦਾ ਪੂਅਰ ਹੈ, ਕਿਉਂਕਿ ਆਪਾਂ ਕੋਈ ਕਸਰਤ ਨਹੀਂ ਕਰਦੇ। ਅਗਰ ਆਪਾਂ ਕਸਰਤ ਕਰਦੇ ਵੀ ਹਾਂ ਤਾਂ ਉਨਾ ਸਮਾਂ ਨਹੀਂ ਕਰਦੇ ਜਿੰਨਾ ਕਰਨਾ ਚਾਹੀਦਾ ਹੈ, ਔਰ ਜਿਹੜਾ ਕੰਮ ਕਰਨ ਦਾ ਤਰੀਕਾ, ਖਾਣ ਪਾਣ ਦਾ ਤਰੀਕਾ ਉਹ ਬਿਲਕੁਲ ਗਲਤ ਹੋ ਗਿਆ ਹੈ। ਸੋ ਅਗਰ ਤੁਹਾਡੀ ਉਮਰ ਚਾਲੀ ਸਾਲ ਤੋਂ ਘੱਟ ਹੈ ਜਾਂ ਚਾਲੀ ਸਾਲ ਤੋਂ ਜ਼ਿਆਦਾ ਹੈ ਤਾਂ ਅੱਜ ਵਾਲੀਆਂ ਕਸਰਤਾਂ ਜ਼ਰੂਰ ਸ਼ੇਅਰ ਕਰਿਓ ਔਰ ਜ਼ਰੂਰ ਕਰਨਾ ਸਟਾਰਟ ਕਰਿਓ। ਔਰ ਅਗਰ ਤੁਹਾਡੀ ਉਮਰ ਚਾਲੀ ਸਾਲ ਹੋ ਗਈ ਹੈ ਤਾਂ ਸੈਰ ਰੋਜ਼ਾਨਾ ਜ਼ਰੂਰ ਕਰਿਆ ਕਰੋ ਤਾਂ ਕਿ ਖੂਨ ਦਾ ਸੰਚਾਰ ਲੱਤਾਂ ਦੇ ਵਿੱਚ ਚੱਲਦਾ ਰਹੇ, ਔਰ ਨਾਲ ਦੀ ਨਾਲ ਸੌਖੀਆਂ ਸੌਖੀਆਂ ਕਸਰਤਾਂ ਜ਼ਰੂਰ ਕਰਿਆ ਕਰੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੀਸਰੀ ਆਈਡੀ ਹੈ ਡਾਕਟਰ ਬੇਬਾ ਸਰਾਂ, ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। Doctor Gursher vlogs YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਸਮੇਂ ਨੂੰ ਜ਼ਿਆਦਾ ਬਰਬਾਦ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਰ ਵਨ ਐਕਸਰਸਾਈਜ਼ ਕੀ ਕਰਾਂਗੇ, ਆਪਾਂ ਚੇਅਰ ਤੇ ਖੜ ਜਾਣਾ ਤਾਂ ਕਿ ਜਿਹੜੇ ਆਪਣੇ ਆਹ ਮਸਲਸ ਨੇ, ਦਿਖਾਉਣਾ ਮੈਂ ਤੁਹਾਨੂੰ, ਦੇਖੋ ਜਿਹੜੇ ਹੈਮਸਟ੍ਰਿੰਗ ਮਸਲਸ ਨੇ ਆਹ ਵਾਲੇ, ਇਹਨਾਂ ਨੂੰ ਆਪਾਂ ਐਕਟੀਵੇਟ ਕਰਨਾ। ਐਕਟੀਵੇਟ ਦਾ ਮਤਲਬ ਇਹ ਮਸਲ ਨਾ ਟਾਈਟ ਹੋ ਜਾਂਦੇ ਨੇ ਆਪਣੇ, ਜਿਸ ਕਰਕੇ ਆਪਣੇ ਇਸ ਜਗ੍ਹਾ ਤੇ ਦਰਦ ਹੁੰਦਾ ਗੋਡੇ ਦੇ ਪਿਛਲੇ ਪਾਸੇ। ਸੋ ਆਪਾਂ ਕੀ ਕਰਾਂਗੇ, ਹੈਮਸਟ੍ਰਿੰਗ ਕਰਲਸ ਕਰਾਂਗੇ, ਸਿੱਧੇ ਖੜ ਜਾਂਗੇ ਔਰ ਇਹ ਗੋਡਾ ਮੋੜਾਂਗੇ ਇੱਦਾਂ ਇੱਦਾਂ। ਦੇਖੋ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। Then relax. ਇੱਕ ਸਾਈਡ ਹੋ ਗਿਆ, ਦੋਨੋਂ ਸਾਈਡ ਕਰਨਾ ਤੁਸੀਂ ਇਹ ਕਸਰਤ। ਹੁਣ ਦੇਖੋ ਕੁਰਸੀ ਦਾ ਸਹਾਰਾ ਲੈ ਲਿਆ ਆਪਾਂ ਔਰ ਆਪਾਂ ਕਰ ਰਹੇ ਹਾਂ ਇੱਕ, ਦੋ, ਤਿੰਨ, ਜਿੰਨਾ ਕੁ ਗੋਡਾ ਮੁੜਦਾ ਉਨਾ ਕੁ ਮੋੜਾਂਗੇ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਇਸ ਦੇ ਤਿੰਨ ਤੋਂ ਚਾਰ ਸੈੱਟ ਲਾਉਣੇ ਆ, ਦੋਨੋਂ ਸਾਈਡ ਲਾਉਣੇ ਆ। ਔਰ ਦੂਸਰੀ ਕਸਰਤ ਕੀ ਕਰਾਂਗੇ ਆਪਾਂ? ਆਪਾਂ ਹੀਲ ਰੇਸ। ਦੇਖੋ, ਇੱਥੇ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, then to race, ਇੱਕ, ਦੋ, ਤਿੰਨ, ਚਾਰ, ਪੰਜ, then heel raise, ਇੱਕ, ਦੋ, ਤਿੰਨ, ਚਾਰ, ਪੰਜ, then to race, ਇੱਕ, ਦੋ, ਤਿੰਨ, ਚਾਰ, ਪੰਜ, ਹੀਲ ਰੇਸ, ਇੱਕ, ਦੋ, ਤਿੰਨ, ਚਾਰ, ਪੰਜ, then to race, ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ, ਮਤਲਬ ਦਸ ਵਾਰੀ ਹੀਲ ਰੇਸ, ਦਸ ਵਾਰੀ ਟੋ ਰੇਸ। ਦਸ ਵਾਰੀ ਥੋੜੇ ਔਖੇ ਹੋ ਜਾਣਗੇ, ਤੁਸੀਂ ਪੰਜ ਪੰਜ ਤੋਂ ਵੀ ਸ਼ੁਰੂਆਤ ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਸਿੰਗਲ ਲੈਗ ਹੀਲ ਰੇਸ, ਮਤਲਬ ਤੁਸੀਂ ਕੁਰਸੀ ਤੇ ਭਾਰ ਦੇਤਾ ਔਰ ਇੱਕ ਲੱਤ ਦੇਖੋ ਅੰਦਰ ਮੋੜ ਲਈ ਹੈ ਔਰ ਹੀਲ ਰੇਸ, ਇੱਕ, ਦੋ, ਤਿੰਨ, ਚਾਰ, ਪੰਜ, then ਫਿਰ ਰਿਲੈਕਸ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, then ਫਿਰ ਰਿਲੈਕਸ। ਇਸੇ ਤਰ੍ਹਾਂ ਦੂਜੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, then relax, ਇੱਕ, ਦੋ, ਤਿੰਨ, ਚਾਰ, ਪੰਜ, then relax. ਦੋਨੋਂ ਸਾਈਡ ਪੰਜ ਪੰਜ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਨੈਕਸਟ ਕਸਰਤ ਦੇ ਲਈ ਤੁਹਾਨੂੰ ਇੱਕ ਤੌਲੀਆ ਚਾਹੀਦਾ ਹੈ। ਤੌਲੀਏ ਦੇ ਨਾਲ ਆਪਾਂ ਲੱਤ ਵਾਲੇ ਮਸਲਸ ਖਿੱਚਾਂਗੇ। ਦੇਖੋ, ਆਪਾਂ ਬੈੱਡ ਤੇ ਪੈਣ ਲੱਗੇ ਹਾਂ ਔਰ ਇਹਨੂੰ ਆਪਾਂ ਆਪਣੇ ਪੈਰ ਦੇ ਵਿੱਚ ਪਾ ਲੈਣਾ। ਦੇਖੋ, ਇਸ ਤਰ੍ਹਾਂ ਕਰਕੇ ਪੈਰ ਦੇ ਵਿੱਚ ਪਾ ਲੈਣਾ ਇੱਦਾਂ ਔਰ ਆਪਾਂ ਲੱਤ ਨੂੰ ਪੂਰਾ ਉੱਪਰ ਚੱਕ ਦੇਣਾ ਇੱਦਾਂ ਕਰਕੇ। ਇੱਦਾਂ ਜ਼ੋਰ ਦੀ ਖਿੱਚਾਂਗੇ ਆਪਣੇ ਵੱਲ। ਜਦੋਂ ਖਿੱਚਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਸੋ ਫਿਰ ਖਿੱਚ ਦਾਂਗੇ ਇੱਥੇ ਪੂਰਾ ਜ਼ੋਰ ਦੀ, ਪੈਰ ਅੰਦਰ ਨੂੰ ਮੁੜਿਆ ਰਹੇਗਾ। ਦਸ ਸੈਕਿੰਡ ਹੋਲਡ ਕਰਾਂਗੇ। ਇਸ ਜਗ੍ਹਾ ਤੇ ਖਿੱਚ ਗਈਗੀ, ਇਸ ਜਗ੍ਹਾ ਤੇ ਖਿੱਚ ਪਏਗੀ। ਪੰਜ ਸੈਕਿੰਡ, ਪੰਜ ਵਾਰੀ ਇਸ ਸਾਈਡ ਕਰਨਾ ਔਰ ਪੰਜ ਵਾਰੀ ਹੀ ਦੂਸਰੀ ਸਾਈਡ ਵੀ ਕਰਨਾ। ਸੋ ਇਹ ਵੀ ਕਸਰਤ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀ ਹੈ। ਆਖਰੀ ਕਸਰਤ ਕੀ ਕਰਾਂਗੇ ਆਪਾਂ? ਮੁੱਧੇ ਪੈ ਜਾਣਾ ਔਰ ਆਪਾਂ ਪ੍ਰੋਨ ਐਸ ਐਲ ਆਰ। ਦੇਖੋ, ਮੁੱਧੇ ਪੈ ਗਏ ਔਰ ਲੱਤ ਸਿੱਧੀ ਉੱਪਰ ਚੱਕ ਦੇਣੀ ਹਵਾ 'ਚ। ਇੱਥੇ ਆਪਾਂ ਪੰਜ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਜਿਹੜੀ ਲੱਤ ਆਪਾਂ ਉੱਪਰ ਚੱਕਣੀ ਆ ਨਾ, ਇਹਦੇ ਵਿੱਚ ਪੈਰ ਅੰਦਰ ਮੋੜ ਕੇ ਉੱਪਰ ਚੱਕਣੀ ਆ ਤਾਂ ਕਿ ਪਿਛਲੇ ਪਾਸੇ ਲੱਤ ਦੇ ਖਿੱਚ ਪਵੇ। ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਸੋ ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ, ਜਿਹੜਾ ਤੁਹਾਡਾ ਗੋਡੇ ਦੇ ਪਿਛਲੇ ਪਾਸੇ ਦਰਦ ਹੈ, ਉਹ ਬਹੁਤ ਆਸਾਨ ਕਸਰਤਾਂ ਨਾਲ ਠੀਕ ਹੋਣ ਵਾਲਾ ਹੈ। ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।